ਸਤਿ ਸ੍ਰੀ ਅਕਾਲ ਸੰਗਤ ਜੀਓ, ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਰਾਜ ਬਾਰੇ ਜੋ ਸਦੀਆਂ ਤੋਂ ਲੋਕਾਂ ਨੂੰ ਹੈਰਾਨ ਕਰਦਾ ਆ ਰਿਹਾ। ਕੀ ਸੱਚਮੁੱਚ ਗੁਰੂ ਗੋਬਿੰਦ ਸਿੰਘ ਜੀ ਨੇ ਵੱਡੇ ਸੰਸਾਰਕ ਜੰਗ ਬਾਰੇ ਭਵਿੱਖਬਾਣੀ ਕੀਤੀ ਸੀ ਕਿ ਇਸ ਜੰਗ ਤੋਂ ਬਾਅਦ ਦੁਨੀਆ ਵਿੱਚ ਸਿੱਖ ਰਾਜ ਆਉਣਾ ਹੈ? ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਮੇਂ ਵਿੱਚ ਸਰਬਲੋਹ ਗ੍ਰੰਥ ਤੇ ਹੋਰ ਬਾਣੀਆਂ ਵਿੱਚ ਕਈ ਅਜਿਹੀਆਂ ਗੱਲਾਂ ਦਰਜ ਕੀਤੀਆਂ ਨੇ ਜੋ ਭਵਿੱਖ ਨਾਲ ਜੁੜੀਆਂ ਮੰਨੀਆਂ ਜਾਂਦੀਆਂ ਨੇ। ਕਈ ਇਤਿਹਾਸਕਾਰ ਦੱਸਦੇ ਨੇ ਕਿ ਗੁਰੂ ਸਾਹਿਬ ਨੇ ਇਸ਼ਾਰਿਆਂ ਵਿੱਚ ਦੱਸਿਆ ਸੀ ਕਿ ਆਉਣ ਵਾਲੇ ਸਮੇਂ ਵਿੱਚ ਵੱਡੇ ਜੰਗ ਹੋਣਗੇ, ਜਿੱਥੇ ਵੱਡੀਆਂ ਤਾਕਤਾਂ ਆਪਸ ਵਿੱਚ ਲੜਨਗੀਆਂ ਅਤੇ ਬਹੁਤ ਸਾਰੇ ਦੇਸ਼ ਭਾਰਤ ਦੇ ਵਿਰੁੱਧ ਹੋ ਜਾਣਗੇ। ਇਹੋ ਜਿਹੀਆਂ ਜੰਗਾਂ ਨੂੰ ਲੋਕ ਵਿਸ਼ਵ ਯੁੱਧ ਨਾਲ ਜੋੜਦੇ ਹਨ। ਚੀਨ, ਰੂਸ ਤੇ ਹੋਰ ਤਾਕਤਵਰ ਦੇਸ਼ਾਂ ਦੀਆਂ ਖਬਰਾਂ ਅੱਜ ਵੀ ਹਰ ਰੋਜ਼ ਸਾਹਮਣੇ ਆ ਰਹੀਆਂ ਨੇ। ਸਿੱਖ ਇਤਿਹਾਸ ਵਿੱਚ ਇੱਕ ਗੱਲ ਬਹੁਤ ਵਾਰ ਆਉਂਦੀ ਹੈ, ਜਦ ਧਰਤੀ 'ਤੇ ਅਨਿਆਂ ਵੱਧ ਜਾਂਦਾ ਹੈ ਤਦ ਰੱਬ ਆਪ ਆਪਣਾ ਰੂਪ ਧਾਰ ਕੇ ਖੰਡਿਆਂ ਨਾਲ ਖਿਲਵਾੜ ਕਰਦਾ ਹੈ। ਗੁਰੂ ਗੋਬਿੰਦ ਸਿੰਘ ਜੀ ਦੀਆਂ ਬਾਣੀਆਂ ਵਿੱਚ ਵੀ ਖਾਲਸਾ ਨੂੰ ਅਜਿਹਾ ਦਰਸਾਇਆ ਗਿਆ ਕਿ ਉਹ ਦੁਨੀਆ ਵਿੱਚ ਨਿਆਂ ਕਾਇਮ ਕਰਨ ਲਈ ਉੱਠੇਗਾ। ਭਵਿੱਖਬਾਣੀਆਂ ਵਿੱਚ ਇਹ ਵੀ ਲਿਖਿਆ ਆਉਂਦਾ ਹੈ ਕਿ 300 ਸਾਲਾਂ ਬਾਅਦ ਖਾਲਸੇ ਦਾ ਰਾਜ ਹੋਵੇਗਾ। ਕਈ ਲੋਕ ਇਸ ਗੱਲ ਨੂੰ 2024 ਤੇ 25 ਦੇ ਸਮੇਂ ਨਾਲ ਜੋੜ ਰਹੇ ਹਨ। ਹੁਣ ਜੇ ਅਸੀਂ ਵੇਖੀਏ ਤਾਂ ਅੱਜ ਕੱਲ੍ਹ ਸੰਸਾਰ ਬਹੁਤ ਹੀ ਅਜੀਬ ਮੋੜ 'ਤੇ ਖੜ੍ਹਾ ਹੈ। ਇੱਕ ਪਾਸੇ ਵੱਡੇ ਦੇਸ਼ਾਂ ਦੇ ਤਣਾਅ ਹਨ, ਭਾਰਤ, ਚੀਨ, ਰੂਸ ਤੇ ਅਮਰੀਕਾ। ਦੂਜੇ ਪਾਸੇ ਲੋਕ ਅਧਿਆਤਮਿਕਤਾ ਵੱਲ ਵਧ ਰਹੇ ਹਨ। ਗੁਰੂ ਸਾਹਿਬ ਨੇ ਕਿਹਾ ਸੀ, ਜਗਤ ਵਿੱਚ ਅਨਿਆਏ ਮਿਟਾਉਣ ਲਈ ਖਾਲਸਾ ਬਣਾਇਆ ਗਿਆ ਹੈ। ਇਸ ਦਾ ਮਤਲਬ ਇਹ ਕੱਢਿਆ ਜਾਂਦਾ ਹੈ ਕਿ ਵੱਡੀ ਜੰਗ ਤੋਂ ਬਾਅਦ ਨਵਾਂ ਨਿਆਂ ਵਾਲਾ ਰਾਜ ਆਵੇਗਾ, ਜਿਸ ਨੂੰ ਸਿੱਖ ਰਾਜ ਕਿਹਾ ਜਾਵੇਗਾ। ਸੰਗਤ ਜੀ, ਇਹ ਸਾਰੀਆਂ ਗੱਲਾਂ ਇਤਿਹਾਸ ਤੇ ਧਾਰਮਿਕ ਗ੍ਰੰਥਾਂ ਵਿੱਚੋਂ ਲਿਆਂਦੀਆਂ ਜਾਂਦੀਆਂ ਹਨ। ਕੀ ਸੱਚਮੁੱਚ ਗੁਰੂ ਜੀ ਦੀਆਂ ਭਵਿੱਖਬਾਣੀਆਂ ਅੱਜ ਦੇ ਸਮੇਂ ਨਾਲ ਮਿਲ ਰਹੀਆਂ ਹਨ? ਕੀ 300 ਸਾਲਾਂ ਦੀ ਗਿਣਤੀ ਪੂਰੀ ਹੋਣ ਤੇ ਸਿੱਖ ਰਾਜ ਕਾਇਮ ਹੋਵੇਗਾ? ਇਹ ਤਾਂ ਹੁਣ ਸਮਾਂ ਹੀ ਦੱਸੇਗਾ। ਪਰ ਇੱਕ ਗੱਲ ਪੱਕੀ ਹੈ, ਜੇ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਰਾਹ 'ਤੇ ਚੱਲੀਏ, ਨਿਆਂ, ਇਮਾਨਦਾਰੀ ਤੇ ਸੱਚਾਈ ਨਾਲ ਜੀਵਨ ਜੀਈਏ, ਤਾਂ ਖਾਲਸੇ ਦਾ ਰਾਜ ਹਰ ਇੱਕ ਦਿਲਾਂ ਦੇ ਵਿੱਚ ਜ਼ਰੂਰ ਹੋਵੇਗਾ। ਸੰਗਤ ਜੀ, ਇਹ ਸੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਜੋ ਭਵਿੱਖਬਾਣੀਆਂ ਕੀਤੀਆਂ ਗਈਆਂ ਹਨ ਕਿ ਕਦੋਂ ਖਾਲਸਾ ਰਾਜ ਆਵੇਗਾ, ਕਦੋਂ ਲੋਕ ਖਾਲਸੇ ਰਾਜ ਵੱਲ ਮੁੜਨਗੇ ਅਤੇ ਕਦੋਂ ਲੋਕ ਸਿੱਖੀ ਨਾਲ ਜੁੜਨਗੇ ਅਤੇ ਬਹੁਤ ਸਾਰੇ ਦੇਸ਼ ਜਦੋਂ ਇੱਕ ਦੂਜੇ ਦੇ ਵਿਰੁੱਧ ਹੋ ਜਾਣਗੇ ਅਤੇ ਭਾਰਤ ਦੇ ਵਿਰੁੱਧ ਹੋ ਜਾਣਗੇ, ਤੀਸਰਾ ਵਿਸ਼ਵ ਯੁੱਧ ਸ਼ੁਰੂ ਹੋਏਗਾ, ਫਿਰ ਅੰਤ ਵਿੱਚ ਖਾਲਸੇ ਦੀ ਜਿੱਤ ਹੋਵੇਗੀ। ਵੀਡੀਓ ਕਿਵੇਂ ਦੀ ਲੱਗੀ? ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਇਸ ਤਰ੍ਹਾਂ ਦੀਆਂ ਸਟੋਰੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਸਪੋਰਟ ਜ਼ਰੂਰ ਕਰਨਾ। ਮਿਲਦੇ ਹਾਂ ਇੱਕ ਹੋਰ ਵੀਡੀਓ ਲੈ ਕੇ।